ਜਿਸ ਦਰਖਤ ਨੂੰ ਪਾਣੀ ਦੀ ਲੋੜ ਸੀ, ਪਰ ਅੱਜ ਪਾਣੀ ਦੀ ਬਜਾਏ ਉਸ ਨੂੰ ਤੇਲ ਦੇ ਨਾਲ ਜਿਹੜਾ ਨਵਾਇਆ ਜਾ ਰਿਹਾ, ਤੇਲ ਚੜਾਇਆ ਜਾ ਰਿਹਾ ਵਾ। ਪਤਾਸੇ ਨੇ ਉੱਥੇ, ਤੁਸੀਂ ਦੇਖ ਸਕਦੇ ਹੋ, ਲੱਡੂ ਨੇ ਅਤੇ ਮੀਟ, ਕਾਲਾ ਕੱਪੜਾ, ਹੋਰ ਪਤਾ ਨਹੀਂ ਕੀ ਕੀ ਹਾਲਾਤ ਜਿਹੜੇ ਇੱਥੇ ਪਹੁੰਚੇ ਨੇ। ਨਾਰੀਅਲ ਤੁਸੀਂ ਦੇਖ ਸਕਦੇ ਹੋ, ਪਤਾਸੇ ਤੇ ਲਾਲ ਕੱਪੜਾ ਵੱਡੀ ਤਾਦਾਦ ਵਿੱਚ ਇੱਥੇ ਆ।
ਤੇ ਮੇਰੇ ਕੋਲ ਗਲਤੀ ਹੋ ਗਈ। ਮੈਂ ਮੈਂ ਆਖਿਆ ਵੀ ਯਾਰ ਚੁੰਨੀ, ਜੇ ਪੱਗ ਸਾਡੇ ਸਿਰ ਦਾ ਤਾਜ ਹੈ ਤੇ ਚੁੰਨੀ ਵੀ ਸਾਡੇ ਧੀ ਭੈਣ ਦੇ ਸਿਰ ਦਾ ਤਾਜ ਹੈ, ਚਾਹੇ ਉਹਨਾਂ ਦੀਆਂ ਤੇ ਚਾਹੇ ਸਾਡੀਆਂ। ਉਹ ਮੇਰੇ ਕੋਲ ਇੱਕ ਗਲਤੀ ਐਕਸੀਡੈਂਟਲੀ ਹੋ ਗਈ। ਮੈਂ ਕੀ ਕੀਤਾ ਵੀ ਉਹ ਚੁੰਨੀ ਤੇ ਨਾ ਪੈਰਾਂ ਦੀ ਰੋਲਣ ਦੀ ਬਜਾਏ ਮੈਂ ਇਹ ਟਾਹਣੀ ਦੇ ਉੱਤੇ ਰੱਖ ਦਿੱਤੀ ਵੀ ਉਹ ਗੰਦੀ ਆ, ਪੈਰਾਂ 'ਚ ਨਾ ਰੁਲੇ, ਪੈਰਾਂ 'ਚ ਨਾ ਆਵੇ। ਪਰ ਉਹ ਅੱਜ ਦਿਮਾਗੀ ਤੌਰ ਤੇ ਜਿਹੜੇ ਪਰੇਸ਼ਾਨ ਲੋਕ ਆ, ਕੰਗ ਦਿਲੀ ਵਾਲੇ ਜਿਹੜੇ ਲੋਕ ਆ, ਉਹਨਾਂ ਨੇ ਇਸ ਜਗ੍ਹਾ ਨੂੰ ਪੂਜਣ ਯੋਗ ਬਣਾਤਾ। ਅੱਜ ਜਿੱਥੇ ਇਹ ਰੁੱਖ ਨੂੰ ਪਾਣੀ ਦੀ ਜ਼ਰੂਰਤ ਆ, ਉਹ ਮੂਰਖ ਲੋਕਾਂ ਨੇ, ਉਹ ਅਕਲ ਦੇ ਅੰਨ੍ਹਿਆਂ ਲੋਕਾਂ ਨੇ ਕੀ ਕੀਤਾ ਵੀ ਇਹਨੂੰ ਸਰੋਂ ਦਾ ਤੇਲ ਪਾਉਣਾ ਸ਼ੁਰੂ ਕਰਤਾ, ਸਰੋਂ ਦਾ ਤੇਲ ਪਾਉਣਾ ਸ਼ੁਰੂ ਕਰਤਾ, ਇੱਥੇ ਆਂਡੇ ਚੜਾਉਣੇ ਸ਼ੁਰੂ ਕਰ ਦਿੱਤੇ, ਨਾਰੀਅਲ ਚੜਾਉਣੇ ਸ਼ੁਰੂ ਕਰ ਦਿੱਤੇ। ਇਹ ਕੁਦਰਤ ਨਾਲ ਖਿਲਵਾੜ ਦੇ ਕੰਮ ਆ। ਜਦੋਂ ਕੁਦਰਤ ਨੇ ਆਪਣਾ ਖਿਲਵਾੜ ਕੀਤਾ ਨਾ, ਸਾਡੇ ਕੋਲ ਜਰ ਨਹੀਂ ਹੋਣਾ।
ਇਹ ਜਿਹੜੇ ਗਾਣੇ ਜਿਹੜੇ ਪਹਿਲਾਂ ਸ਼ੁਰੂਆਤ ਤੁਸੀਂ ਕੀਤੀ ਹੈਰੀ ਭਾਜੀ, ਮੈਨੂੰ ਲੱਗਦਾ ਵੀ ਹੈਰੀ ਬਾਬਾ ਵੀ ਤੁਹਾਨੂੰ ਕਿਹਾ ਜਾਣਾ, ਕਿਉਂਕਿ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਜੇ ਕਿਸੇ ਮੈਨੂੰ ਲੱਗਦਾ ਕਿਸੇ ਬੀਬੀ ਨੇ ਤੁਹਾਨੂੰ ਵੇਖ ਲੈਂਦੀ ਨਾ ਇੱਥੇ ਚੁੰਨੀ ਟੰਗਦੀ, ਤੇ ਉਹਨੇ ਕਹਿਣਾ ਸੀ ਬਾਬਾ ਹੈਰੀ ਆ ਗਿਆ, ਇਹ ਲੋਕਾਂ ਦੀ ਪੁੱਛਣਾ ਪਾਊਗਾ, ਇਹ ਲੋਕਾਂ ਦੇ ਰੋਗ ਠੀਕ ਕਰੂਗਾ।
ਮੈਂ ਬਾਬਾ ਖੂੰਡੇ ਵਾਲਾ ਨਹੀਂ ਹੋਣਾ ਫਿਰ, ਮੈਂ ਬਾਬਾ ਤਲਵਾਰ ਵਾਲਾ ਨਾ। ਮੇਰੇ ਕੋਲ ਜਿਹੜਾ ਆ ਗਿਆ ਮੈਂ ਛਾਂਗ ਕੇ ਭੇਜੂ ਚੰਗੀ ਤਰ੍ਹਾਂ। ਪੰਜਾਬ ਦਾ ਬੇੜਾ ਗਰਕ ਹੀ ਇਸੇ ਕਰਕੇ ਹੋ ਗਿਆ, ਅਸੀਂ ਆਪਣੇ ਇਤਿਹਾਸ ਤੋਂ ਇਸੇ ਕਰਕੇ ਵਾਂਝੇ ਹੋ ਗਏ। ਸਾਡੇ ਬੱਚੇ ਜਿਹੜੇ ਅੱਜ ਖੁਸਰੇ ਬਣ ਗਏ ਆ। ਜੋ ਸਿਸਟਮ ਚਾਹੁੰਦਾ ਉਹ ਉਹਦੇ ਨਾਲ ਚੱਲ ਰਿਹਾ ਕਿ ਵੀ ਇਸ ਵੇਲੇ ਬੜੇ ਡੇਰਾਵਾਦ ਬੜਾ ਫੈਲ ਗਿਆ, ਕੱਲ੍ਹ ਨੂੰ ਇਹ ਵੀ ਡੇਰਾ ਬਣਨਾ ਤੇ ਮੈਂ ਇਹਦਾ ਨਾਂ ਰੱਖ ਦਿੰਦਾ, ਅੱਜ ਹੀ ਰੱਖ ਦਿੰਦਾ ਹੱਥ ਪੂੰਝ ਸ਼ਾਹ, ਕਿਉਂਕਿ ਮੈਂ ਹੱਥ ਪੂੰਝ ਕੇ ਇੱਥੇ ਚੁੰਨੀ ਟੰਗੀ ਸੀ ਉਹ ਕਾਲੀ।
ਕੀ ਲੱਗਦਾ ਵੀ ਤੁਸੀਂ ਅੱਜ ਤੋਂ ਜਿਹੜੇ ਕਿ ਸੱਤ ਅੱਠ ਸਾਲ ਪਹਿਲਾਂ ਜਿਹੜੀ ਗਲਤੀ ਕੀਤੀ ਸੀ, ਆਪਣੀ ਗਲਤੀ ਤੁਸੀਂ ਮੰਨਦੇ ਹੋ?
ਦੇਖੋ ਜੀ, ਇਹ ਐਕਸੀਡੈਂਟਲੀ ਆ ਕੋਈ ਮੇਰੀ, ਮੈਂ ਤੇ ਜਾਣਬੁੱਝ ਕੇ ਗਲਤੀ ਨਹੀਂ ਕੀਤੀ, ਇਹ ਐਕਸੀਡੈਂਟਲੀ ਆ। ਫਿਰ ਵੀ ਮੈਂ ਇਸ ਰੁੱਖ ਨੂੰ ਬਚਾਉਣ ਵਾਸਤੇ, ਉਹ ਭਰਾਵਾ ਹੱਥ ਜੋੜਦਾ ਤੁਹਾਡੇ ਅੱਗੇ, ਉਹ ਮਾਫ ਕਰ ਦਿਓ ਮੈਨੂੰ, ਆਹ ਗਲਤੀ ਮੇਰੇ ਕੋਲ ਜਿਹੜੀ ਹੋ ਗਈ ਜਾਣ ਦਿਓ ਮੈਨੂੰ, ਬਖਸ਼ ਦਿਓ, ਉਹ ਬਖਸ਼ ਦਿਓ। ਸਾਨੂੰ ਤੇ ਇਹ ਲੱਗਦਾ ਵੀ ਹੁਣ ਡਾਂਗ ਲੈ ਕੇ, ਜਿੱਥੇ ਅਸੀਂ ਹਰ ਵਾਰੀ ਇੱਥੇ ਆਣ ਕੇ ਸਫਾਈ ਕਰਕੇ ਜਾਂਦੇ ਆ, ਹੁਣ ਅਸੀਂ ਵਾਰਨਿੰਗ ਦਿੰਨੇ ਆ, ਹੁਣ ਡਾਂਗ ਲੈ ਕੇ ਇੱਥੇ ਬਹਿਵਾਂਗੇ ਤੇ ਜਿਹੜਾ ਸਾਨੂੰ ਲੱਭ ਗਿਆ ਉਹਦੀਆਂ ਲੱਤਾਂ ਤੋੜ ਕੇ ਇੱਥੋਂ ਭੇਜਾਂਗੇ। ਜੇ ਸਾਨੂੰ ਰੁੱਖ ਨੂੰ ਬਚਾਉਣ ਲਈ ਜੋ ਕਰਨਾ ਪਿਆ ਕਰਨਾ ਪਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel.
ਅਸੀਂ ਗੱਲਾਂ ਤੇ ਬੜੀਆਂ ਕਰਦੇ ਹਾਂ ਵੀ ਸਾਡੇ ਜਿਹੜੇ ਲੋਕ ਨੇ ਚੰਨ ਤੱਕ ਪਹੁੰਚ ਗਏ ਨੇ, ਬੜੀਆਂ ਕਹਾਵਤਾਂ ਕਰਦੇ ਨੇ, ਦੋ ਹਜ਼ਾਰ ਚੌਵੀ ਚੜ੍ਹ ਚੁੱਕਿਆ ਵਾ, ਪਰ ਅੱਜ ਵੀ ਲੋਕ ਕਿਤੇ ਅੰਧ ਵਿਸ਼ਵਾਸ ਵਿੱਚ ਫਸੇ ਨੇ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਲਾਹੌਰ ਤੇ ਅੰਮ੍ਰਿਤਸਰ ਹਾਈਵੇ ਦੀਆਂ, ਜਿੱਥੇ ਕਿ ਇੱਕ ਦਰਖਤ ਜਿਹੜਾ ਕਿ ਜੰਡ ਦਾ ਦਰਖਤ ਵੀ ਕਹਿ ਸਕਦੇ ਹਾਂ ਉਹਨੂੰ ਤੇ ਪੰਜਾਬੀ 'ਚ ਕਿੱਕਰ ਵੀ ਕਹਿ ਸਕਦੇ ਹਾਂ, ਜਿਹੜੀ ਕਿ ਦੇਸੀ ਕਿੱਕਰ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਇਸ ਦੀ ਸ਼ੁਰੂਆਤ ਹੋਈ ਆ ਅਤੇ ਸਭ ਤੋਂ ਪਹਿਲਾਂ ਤੁਹਾਨੂੰ ਇਹ ਰਸਤਾ ਵਿਖਾਵਾਂਗੇ। ਜਿਹੜਾ ਇਹ ਰਸਤਾ ਤੁਸੀਂ ਦੇਖ ਸਕਦੇ ਹੋ ਵੀ ਇਸ ਰਸਤੇ ਵਿੱਚ ਇੱਟਾਂ ਲਗਾਈਆਂ ਗਈਆਂ ਵਾ ਅਤੇ ਇਸ ਨੂੰ ਜੰਡ ਦੇ ਪੇੜ ਦੇ ਜਿਹੜਾ ਦਰਖਤ ਨੂੰ ਜਿਹੜੇ ਲੋਕ ਪੂਜਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਹਾਲਾਤ ਨੇ ਉਸ ਦਰਖਤ ਦੇ, ਜਿਸ ਦਰਖਤ ਨੂੰ ਪਾਣੀ ਦੀ ਲੋੜ ਸੀ, ਪਰ ਅੱਜ ਪਾਣੀ ਦੀ ਬਜਾਏ ਉਸ ਨੂੰ ਤੇਲ ਦੇ ਨਾਲ ਜਿਹੜਾ ਨਵਾਇਆ ਜਾ ਰਿਹਾ, ਤੇਲ ਚੜਾਇਆ ਜਾ ਰਿਹਾ ਵਾ। ਪਤਾਸੇ ਨੇ ਉੱਥੇ, ਤੁਸੀਂ ਦੇਖ ਸਕਦੇ ਹੋ ਲੱਡੂ ਨੇ ਅਤੇ ਮੀਟ, ਕਾਲਾ ਕੱਪੜਾ, ਹੋਰ ਪਤਾ ਨਹੀਂ ਕੀ ਕੀ ਹਾਲਾਤ ਜਿਹੜੇ ਇੱਥੇ ਪਹੁੰਚੇ ਨੇ। ਨਾਰੀਅਲ ਤੁਸੀਂ ਦੇਖ ਸਕਦੇ ਹੋ, ਪਤਾਸੇ ਤੇ ਲਾਲ ਕੱਪੜਾ ਵੱਡੀ ਤਾਦਾਦ ਵਿੱਚ ਇੱਥੇ ਆ। ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ। ਇੱਕ ਛੋਟਾ ਜਿਹਾ ਘਰ ਵੀ ਬਣਾਇਆ ਇੱਥੇ ਕਿਸੇ ਨੇ। ਅੱਜ ਵੀ ਜਿਹੜੇ ਸਾਡੇ ਲੋਕ ਨੇ ਅੰਧ ਵਿਸ਼ਵਾਸ ਵਿੱਚ ਪਹੁੰਚੇ ਨੇ, ਝਾੜੂ ਤੱਕ ਇੱਥੇ ਜਿਹੜੇ ਚੜਾਏ ਜਾਂਦੇ ਨੇ। ਗੱਲਬਾਤ ਵੀ ਕਰਾਂਗੇ ਉਹ ਸ਼ਖਸ ਨਾਲ ਜਿਸ ਸ਼ਖਸ ਨੇ ਜਿਹੜੀ ਇਹ ਗਲਤੀ ਕੀਤੀ ਸੀ ਉਸ ਵਕਤ, ਜਿਸ ਤੋਂ ਇਹ ਜਿਹੜੀ ਆ ਪ੍ਰਥਾ ਸ਼- ਮੈਂ ਕਹਾਂਗਾ ਸ਼ੁਰੂ ਹੋਈ, ਸਰਬਜੀਤ ਸਿੰਘ ਹੈਰੀ। ਉਹ ਹੈਰੀ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਹੈਰੀ ਜੀ, ਕਿਸ ਤਰ੍ਹਾਂ ਜਿਹੜੀ ਇਹ ਸਾਰੀ ਜੰਡ ਦੇ ਦਰਖਤ ਨੂੰ ਅੱਜ ਲੋਕ ਪੂਜਣ ਲੱਗ ਪਏ ਨੇ, ਇੱਥੇ ਵੰਨ ਸੁਵੰਨਾ ਸਮਾਨ ਚੜਾਉਣ ਲੱਗ ਪਏ ਨੇ। ਤੁਸੀਂ ਦੇਖਿਆ ਨਾਰੀਅਲ ਚੜ੍ਹੇ ਨੇ ਇੱਥੇ, ਧੂਫ ਅਗਰਬੱਤੀ ਆ, ਲੱਡੂ ਆ ਖਾਣ ਵਾਸਤੇ, ਹੋਰ ਲਾਲ ਕੱਪੜੇ ਨੇ, ਮਤਲਬ ਹੋਰ ਇੱਥੇ ਪਤਾਸੇ ਮੀਟ ਤੱਕ ਜਿਹੜਾ ਚੜਾਇਆ ਜਾਂਦਾ ਵਾ। ਅਜਿਹਾ ਕੀ ਕਾਰਨ ਬਣ ਗਿਆ ਜਿੱਥੇ ਦਰਖਤਾਂ ਦੀ ਲੋੜ ਸੀ ਪਾਣੀ ਦੀ, ਉੱਥੇ ਤੇਲ ਤੱਕ ਚੜਾਇਆ ਜਾਂਦਾ ਵਾ? ਇਹ ਸ਼ੁਰੂ ਕਿੱਥੋਂ ਹੋਈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿਉਂ ਜਿਹੜੇ ਲੋਕ ਨੇ ਅੱਜ ਵੀ ਅੰਧ ਵਿਸ਼ਵਾਸ ਵਿੱਚ ਫਸੇ ਨੇ, ਜਿਹੜੇ ਦਰਖਤਾਂ ਨੂੰ ਪਾਣੀ ਦੀ ਲੋੜ ਹੁੰਦੀ ਆ ਉਹਨਾਂ ਨੂੰ ਅੱਜ ਤੇਲ ਦਾ ਚੜਾਇਆ ਜਾ ਰਿਹਾ, ਪੂਜਿਆ ਤੱਕ ਜਾ ਰਿਹਾ? ਸ਼ੁਰੂਆਤ ਕਿੱਥੋਂ ਹੋਈ ਸੀ?
ਗਰੇਵਾਲ ਸਾਹਿਬ, ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਨਾ ਇੱਕ ਗੱਡੀ ਇਸ ਜਗ੍ਹਾ ਤੇ ਖਰਾਬ ਹੋਈ, ਮਹਾਰਾਸ਼ਟਰ ਦੀ ਗੱਡੀ ਸੀ। ਉਹਨਾਂ ਨੇ ਮੈਨੂੰ ਫੋਨ ਕੀਤਾ, ਮੇਰੇ ਕੋਲ ਜਾਂ ਇੱਥੋਂ ਰਾਹਗੀਰ ਨੇ ਦੇਤਾ ਨੰਬਰ ਜਾਂ ਕਿਸੇ ਨੇ ਦੇਤਾ। ਸ਼ਾਮ ਦਾ ਟਾਈਮ ਸੀ, ਮੈਨੂੰ ਫੋਨ ਕੀਤਾ, ਮੈਂ ਗੱਡੀ ਰਿਪੇਅਰ ਕਰਨ ਆ ਗਿਆ।
ਹੂੰ
ਮੈਂ ਗੱਡੀ ਰਿਪੇਅਰ ਕੀਤੀ, ਉਹ ਆਹ ਰੋਡ ਤੇ ਤੁਸੀਂ ਦੇਖੋ ਰੁੱਖ ਕੋਈ ਨਹੀਂ, ਉਦੋਂ ਸੜਕ ਥੋੜੀ ਨੀਵੀਂ ਹੁੰਦੀ ਸੀਗੀ, ਇੱਥੇ ਰੁੱਖ ਕੋਈ ਨਹੀਂ ਸੀ।
ਬਿਲਕੁਲ।
ਮੈਂ ਉਹਨਾਂ ਦਾ ਪਰਿਵਾਰ ਇੱਥੇ ਖਿਲਾਰਤਾ ਵੀ ਗਰਮੀ ਬਹੁਤ ਹੈ, ਤੁਸੀਂ ਉੱਥੇ ਖਲੋ ਜਾਓ ਤੇ ਮੈਂ ਕੰਮ ਕਰਦਾ।
ਹੂੰ
ਮੈਂ ਗੱਡੀ ਦਾ ਕੰਮ ਕੀਤਾ ਤੇ ਮੈਨੂੰ ਪਸੀਨਾ ਵੀ ਬਹੁਤ ਆਇਆ ਤੇ ਮੇਰੇ ਹੱਥ ਵੀ ਕਾਲੇ ਹੋ ਗਏ।
ਹੂੰ
ਮੈਂ ਉਹਨਾਂ ਨੂੰ ਆਖਿਆ, ਭਾਈ ਸਾਹਿਬ ਮੁਰੇ ਨਾ ਕੋਈ ਕੱਪੜਾ ਦੇ ਦਿਓ। ਉਹਨਾਂ ਨੇ ਮੈਨੂੰ ਚੁੰਨੀ ਕੱਢ ਕੇ ਅੰਦਰੋਂ ਦੇ ਦਿੱਤੀ ਇੱਕ ਲਾਲ ਰੰਗ ਦੀ ਤੇ ਮੈਂ ਉਹਦਾ ਹੱਥ ਪੂੰਝ ਕੇ, ਤੇ ਮੇਰੇ ਕੋਲ ਗਲਤੀ ਹੋ ਗਈ। ਮੈਂ ਮੈਂ ਆਖਿਆ ਵੀ ਯਾਰ ਚੁੰਨੀ, ਜੇ ਪੱਗ ਸਾਡੇ ਸਿਰ ਦਾ ਤਾਜ ਹੈ ਤੇ ਚੁੰਨੀ ਵੀ ਸਾਡੇ ਧੀ ਭੈਣ ਦੇ ਸਿਰ ਦਾ ਤਾਜ ਹੈ, ਚਾਹੇ ਉਹਨਾਂ ਦੀਆਂ ਤੇ ਚਾਹੇ ਸਾਡੀਆਂ। ਉਹ ਮੇਰੇ ਕੋਲ ਇੱਕ ਗਲਤੀ ਐਕਸੀਡੈਂਟਲੀ ਹੋ ਗਈ। ਮੈਂ ਕੀ ਕੀਤਾ ਵੀ ਉਹ ਚੁੰਨੀ ਇਹ ਨਾ ਪੈਰਾਂ ਦੀ ਰੋਲਣ ਦੀ ਬਜਾਏ ਮੈਂ ਇਹ ਟਾਹਣੀ ਦੇ ਉੱਤੇ ਰੱਖ ਦਿੱਤੀ ਵੀ ਉਹ ਗੰਦੀ ਆ, ਪੈਰਾਂ 'ਚ ਨਾ ਰੋਲੇ, ਪੈਰਾਂ 'ਚ ਨਾ ਆਵੇ, ਆਪੇ ਜਦੋਂ ਸਮਾਂ ਆਊਗਾ ਗਲ ਗੁਲ ਜਾਊਗੀ ਜਾਂ ਉੱਡ ਜੂਗੀ ਆਪਣੇ ਆਪ। ਪਰ ਉਹ ਅੱਜ ਦਿਮਾਗੀ ਤੌਰ ਤੇ ਜਿਹੜੇ ਪਰੇਸ਼ਾਨ ਲੋਕ ਆ, ਕੰਗ ਦਿਲੀ ਵਾਲੇ ਜਿਹੜੇ ਲੋਕ ਆ, ਉਹਨਾਂ ਨੇ ਇਸ ਜਗ੍ਹਾ ਨੂੰ ਪੂਜਣ ਯੋਗ ਬਣਾਤਾ। ਅੱਜ ਜਿੱਥੇ ਇਹ ਰੁੱਖ ਨੂੰ ਪਾਣੀ ਦੀ ਜ਼ਰੂਰਤ ਆ, ਉਹ ਮੂਰਖ ਲੋਕਾਂ ਨੇ, ਉਹ ਅਕਲ ਦੇ ਅੰਨ੍ਹਿਆਂ ਲੋਕਾਂ ਨੇ ਕੀ ਕੀਤਾ ਵੀ ਇਹਨੂੰ ਸਰੋਂ ਦਾ ਤੇਲ ਪਾਉਣਾ ਸ਼ੁਰੂ ਕਰਤਾ, ਸਰੋਂ ਦਾ ਤੇਲ ਪਾਉਣਾ ਸ਼ੁਰੂ ਕਰਤਾ, ਇੱਥੇ ਆਂਡੇ ਚੜਾਉਣੇ ਸ਼ੁਰੂ ਕਰ ਦਿੱਤੇ, ਨਾਰੀਅਲ ਚੜਾਉਣੇ ਸ਼ੁਰੂ ਕਰ ਦਿੱਤੇ। ਉਹ ਅਕਲ ਦੇ ਅੰਨ੍ਹਿਓ, ਸਾਡੇ ਦੇਸ਼ 'ਚ ਲੋਕੀ ਭੁੱਖ ਨਾਲ ਮਰਦੇ ਆ। ਲੋਕਡਾਊਨ ਦੇ ਵਿੱਚ ਲੋਕਾਂ ਨੂੰ ਇੱਕ ਬੁਰਕੀ ਜਿਹੜੀ ਰੋਟੀ ਦੀ ਉਹ ਨਹੀਂ ਨਸੀਬ ਹੋਈ ਕਈਆਂ ਥਾਵਾਂ ਤੇ। ਪੰਜਾਬ ਫਿਰ ਵੀ ਸੁਖਾਲਾ ਸੀਗਾ, ਪਰ ਤੁਸੀਂ ਉਹੀ ਤੇਲ ਜਿਹੜਾ ਇਹਦੀਆਂ ਜੜ੍ਹਾਂ 'ਚ ਪਾਉਂਦੇ ਜੇ, ਆਪਣੇ ਮਾਂ ਪਿਓ ਦੇ ਗੋਡੇ ਜਾ ਕੇ ਮਲੋ, ਉਹਨਾਂ ਦੇ ਗੋਡੇ ਠੀਕ ਹੋ ਜਾਣ, ਉਹਨਾਂ ਦੇ ਸਿਰ 'ਚ ਝੱਸੋ ਤਾਂ ਜੋ ਉਹਨਾਂ ਦੀ ਸਿਹਤ ਠੀਕ ਹੋ ਸਕੇ, ਉਹ ਤੁਹਾਨੂੰ ਕੋਈ ਅਸੀਸ ਦੇ ਸਕਣ, ਕੋਈ ਦੁਆ ਦੇ ਸਕਣ। ਇਹਨੇ ਤੁਹਾਨੂੰ ਵਿਚਾਰੇ ਰੁੱਖ ਨੇ ਕੀ ਦੇਣਾ? ਇਹ ਰੁੱਖ ਦਾ ਤੁਸੀਂ ਕੁਦਰਤ ਦਾ ਬੜਾ ਵੱਡਾ ਖਿਲਵਾੜ ਕਰ ਰਹੇ ਜੇ। ਜਿੱਥੇ ਅੱਜ ਅਸੀਂ ਅੜਤਾਲੀ ਅੜਤਾਲੀ ਪੰਜਾਹ ਪੰਜਾਹ ਡਿਗਰੀ ਟੈਂਪਰੇਚਰ ਨਾਲ ਮਰ ਰਹੇ ਹਾਂ, ਝੁਲਸ ਰਹੇ ਹਾਂ, ਇਹ ਕੁਦਰਤ ਨਾਲ ਖਿਲਵਾੜ ਦੇ ਕੰਮ ਆ। ਜਦੋਂ ਕੁਦਰਤ ਨੇ ਆਪਣਾ ਖਿਲਵਾੜ ਕੀਤਾ ਨਾ, ਸਾਡੇ ਕੋਲ ਜਰ ਨਹੀਂ ਹੋਣਾ। ਸਾਡੇ ਕੋਲ ਚਾਲੀ ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਪੰਜਾਹ ਡਿਗਰੀ ਟੈਂਪਰੇਚਰ ਝੱਲ ਨਹੀਂ ਹੋ ਰਿਹਾ। ਕਾਰਨ ਹੈ ਵੀ ਇਹ ਸੜਕ ਦੇ ਉੱਤੇ ਰੁੱਖ ਨਹੀਂ ਰਹਿਣ ਦਿੱਤੇ। ਤੇ ਜਿਹੜੇ ਰੁੱਖ ਹੈਗੇ ਆ, ਇਹ ਰਵਾਇਤੀ ਰੁੱਖ ਹੈ ਜੰਡ ਦੇ, ਜਿਹੜੇ ਰੁੱਖ ਅਸੀਂ ਤਰਸਦੇ ਹਾਂ ਵੇਖਣ ਨੂੰ, ਜਿਹੜੇ ਅਸੀਂ ਰੁੱਖ ਤਰਸਦੇ ਹਾਂ ਵੇਖਣ ਨੂੰ। ਅੱਜ ਬੜੇ ਵੱਡੇ ਪੱਧਰ ਤੇ ਅਸੀਂ ਰੁੱਖਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਪੰਜਾਬ 'ਚ ਬੜੀਆਂ ਥਾਵਾਂ ਤੇ ਰੁੱਖ, ਅੰਮ੍ਰਿਤਸਰ ਦੇ ਏਰੀਏ ਘੇਰੇ ਬੜੀਆਂ ਥਾਵਾਂ ਤੇ ਰੁੱਖ ਲਾਏ ਤੇ ਲੋਕਾਂ ਨੂੰ ਤਰਲੇ ਮਾਰਦੇ ਰਹੇ ਵੀ ਭਰਾਵੋ, ਜਿਹੜਾ ਜਿਹੜਾ ਕੋਈ ਹੈਗਾ ਇੱਕ ਲੀਟਰ ਪਾਣੀ ਇਹ ਰੁੱਖ ਨੂੰ ਪਾ ਦਿਓ। ਪਰ ਉਲਟਾ ਕੀ ਹੋਇਆ ਵੀ ਲੋਕੀ ਜਿਹੜਾ ਵਾ ਇਹੋ ਜਿਹੇ ਰੁੱਖਾਂ ਨੂੰ, ਜਿਹੜੇ ਪਲੇ ਪਲਾਏ ਰੁੱਖ ਆ, ਉਹਨਾਂ ਨੂੰ ਸਰੋਂ ਦਾ ਤੇਲ ਲੀਟਰਾਂ ਦੇ ਹਿਸਾਬ ਨਾਲ, ਹਜ਼ਾਰਾਂ ਲੀਟਰਾਂ ਦੇ ਹਿਸਾਬ ਨਾਲ ਇੱਥੇ ਪਾਉਣਾ ਸ਼ੁਰੂ ਕਰ ਦਿੱਤਾ। ਬੇੜਾ ਗਰਕ ਕਰਤਾ ਇਹਨਾਂ ਨੇ ਪੰਜਾਬ ਦਾ।
ਤੇ ਮੈਨੂੰ ਇਹ ਦੱਸੋ, ਇਹ ਜਿਹੜੇ ਗਾਨੇ ਜਿਹੜੇ ਬੰਨੇ ਨੇ, ਇਹਦਾ ਕੀ ਕਾਰਨ ਕੀ ਆ?
ਜਿੱਥੇ
ਕੀ ਲੱਗਦਾ ਹੈਰੀ ਭਾਜੀ, ਇਹਨਾਂ ਨੂੰ ਗਾਨਿਆਂ ਦੀ ਲੋੜ ਆ, ਇਹਨਾਂ ਨੂੰ ਪਾਣੀ ਦੀ ਲੋੜ ਆ, ਹੋਰ ਕਾਹਦੇ ਵਾਸਤੇ ਲੋਕ ਗਾਨੇ ਕਾਹਤੋਂ ਬਣ ਗਏ?
ਇਹ ਤੇ ਗਾਨਾ ਤਾਂ ਬੜੀ ਛੋਟੀ ਜਿਹੀ ਚੀਜ਼ ਹੈ। ਇੱਥੇ ਹੁਣੇ ਮੈਂ ਤੁਹਾਡੇ ਸਾਹਮਣੇ ਮੀਟ ਦੇ ਲਿਫਾਫੇ ਲਾਏ, ਨਾਲੋਂ ਇੱਥੇ ਪਏ ਆ ਕਾਲੇ ਰੰਗ ਦੇ ਲਿਫਾਫੇ, ਉਹਨਾਂ 'ਚ ਮੀਟ ਟੰਗਿਆ। ਲੋਕੀ ਦਿਮਾਗੀ ਤੌਰ ਤੇ ਬਿਮਾਰ ਹੋ ਚੁੱਕੇ ਆ, ਉਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ। ਜਿਹੜੇ ਇੱਥੇ ਆਉਂਦੇ ਨਾ, ਉਹਨਾਂ ਦੇ ਘਰ 'ਚ ਵੀ ਝਗੜਾ, ਉਹਨਾਂ ਦਾ ਜਿਹੜਾ ਬੇੜਾ ਗਰਕ ਹੋ ਚੁੱਕਾ, ਉਹਨਾਂ ਦੇ ਘਰਾਂ 'ਚ ਲੜਾਈਆਂ, ਉਹਨਾਂ ਉਹ ਜਾਇਦਾਦਾਂ ਤੋਂ ਵਾਂਝੇ ਹੋ ਗਏ। ਉਹਨਾਂ ਦੇ ਘਰ ਆਪਣੇ ਇੱਟ ਨਹੀਂ ਨਵੀਂ ਲੱਗੀ, ਇੱਥੇ ਇੱਟਾਂ ਨਵੀਆਂ ਲਾ ਗਏ। ਉਹ ਆਪਣੇ ਘਰ ਵੱਲ ਧਿਆਨ ਦਿਓ। ਜੇ ਤੁਸੀਂ ਬਿਮਾਰ ਹੋ, ਸਾਡੇ ਕੋਲ ਆ ਜਾਓ, ਤੁਹਾਡਾ ਮੈਂਟਲ ਹਸਪੀਟਲ ਇਲਾਜ ਕਰਾ ਦਿੰਦੇ ਆ। ਤੇ ਜਿਹੜੇ ਬਾਬੇ ਦੀ ਤੁਸੀਂ ਗੱਲ ਕਰਦੇ, ਕੱਲ ਨੂੰ ਇੱਥੇ ਕਿਸੇ ਬਾਬੇ ਨੇ ਵੀ ਬਹਿਣਾ ਤੇ ਪਰ ਮੈਨੂੰ ਇੱਕ ਵਾਰੀ ਬਾਬਾ ਜ਼ਰੂਰ ਚੈੱਕ ਕਰਾ ਕੇ ਜਾਇਓ। ਉਹ ਲੰਗੋ ਲੱਤੋਂ ਲੰਗਾ ਹੋਊ ਤੇ ਗੋਡੇ ਗੋਡੇ ਉਹਦੇ ਫੋੜੇ ਹੋਣਗੇ, ਉਹ ਤੁਹਾਡੇ ਫੂਕਾ ਮਾਰ ਕੇ ਤੁਹਾਡੇ ਇਲਾਜ ਕਰਦਾ ਹੋਊ। ਇਹ ਲੋਕ ਬਿਮਾਰ ਹੋ ਚੁੱਕੇ ਆ, ਪੰਜਾਬ ਦਾ ਬੇੜਾ ਗਰਕ ਹੋ ਚੁੱਕਾ। ਪੰਜਾਬ 'ਚ ਇਹੋ ਜਿਹੇ ਰੁੱਖਾਂ ਦੇ ਥੱਲੇ ਬਥੇਰੇ ਲੋਕਾਂ ਨੇ ਆਪਣੇ ਕਾਰੋਬਾਰ ਚਲਾ ਲਏ ਆ। ਇਹ ਲੋਕਾਂ ਦੀਆਂ ਧੀਆਂ ਭੈਣਾਂ ਇੱਥੇ ਰਾਤ ਨੂੰ ਸੱਦ ਕੇ ਬਦਫੈਲੀਆਂ ਕਰਦੇ ਆ ਬੜਾ। ਇੱਥੇ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਬੰਦਾ ਜਿਹੜਾ ਆਉਂਦਾ ਨਾ, ਉਹਦੇ ਨਾਲ ਇੱਥੇ ਜਨਾਨੀ ਜਿਹੜੀ ਆਉਂਦੀ ਆ, ਸਾਰਾ ਕੁਝ ਇੱਥੇ ਗਲਤ ਕੰਮ ਕੀਤਾ ਜਾਂਦਾ। ਇਹ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਕੰਮ ਸ਼ੁਰੂ ਹੁੰਦਾ ਇੱਥੇ। ਸਾਨੂੰ ਤੇ ਇਹ ਲੱਗਦਾ ਵੀ ਹੁਣ ਡਾਂਗ ਲੈ ਕੇ, ਜਿੱਥੇ ਅਸੀਂ ਹਰ ਵਾਰੀ ਇੱਥੇ ਆਣ ਕੇ ਸਫਾਈ ਕਰਕੇ ਜਾਂਦੇ ਆ, ਹੁਣ ਅਸੀਂ ਵਾਰਨਿੰਗ ਦਿੰਨੇ ਆ, ਹੁਣ ਡਾਂਗ ਲੈ ਕੇ ਇੱਥੇ ਬਹਿਵਾਂਗੇ ਤੇ ਜਿਹੜਾ ਸਾਨੂੰ ਲੱਭ ਗਿਆ ਉਹਦੀਆਂ ਲੱਤਾਂ ਤੋੜ ਕੇ ਇੱਥੋਂ ਭੇਜਾਂਗੇ। ਜੇ ਸਾਨੂੰ ਰੁੱਖ ਨੂੰ ਬਚਾਉਣ ਲਈ ਜੋ ਕਰਨਾ ਪਿਆ ਕਰਨਾ ਪਊਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੀ ਹਾਲਾਤ ਹੋ ਗਏ ਨੇ, ਸਾਡੀ ਮਾਨਸਤਾ ਕਿੱਥੋਂ ਤੱਕ ਜਿਹੜੀ ਆ, ਸਾਡੀ ਜਿਹੜੀ ਸਥਿਤੀ ਆ ਕਿੱਥੋਂ ਤੱਕ ਡਿੱਗੀ ਆ। ਅਸੀਂ ਦੇਖਿਆ ਵੀ ਜਿਹੜੇ ਲੋਕ ਦਰਖਤਾਂ ਦੀ ਥੱਲੇ ਛਾਂ, ਜਿਹੜੇ ਜੰਡ ਦੇ ਦਰਖਤ ਥੱਲੇ ਕਿਤੇ ਬਹਿੰਦੇ ਸੀ, ਠੰਡੀ ਹਵਾਵਾਂ ਲੈਂਦੇ ਸੀ, ਤੇ ਅੱਜ ਉਸੇ ਜੰਡ ਦੇ ਦਰਖਤ ਥੱਲੇ ਲੋਕ ਕਿਸ ਤਰ੍ਹਾਂ ਜਿਹੜੇ ਕਿ ਜਾਦੂ ਟੂਣੇ, ਧਾਗੇ ਤਵੀਤ, ਮੀਟ ਤੇ ਸ਼ਰਾਬ, ਹੋਰ ਪਤਾ ਨਹੀਂ ਕੀ ਕੀ ਜਿਹੜਾ ਅਸੀਂ ਜੰਡ ਦੇ ਦਰਖਤ ਥੱਲੇ ਦੇਖਿਆ ਵਾ। ਤੁਸੀਂ ਦੇਖ ਸਕਦੇ ਹੋ, ਅਸੀਂ ਜਦੋਂ ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਲੋਕਾਂ ਦਾ ਕਹਿਣਾ ਸੀ ਕੋਈ ਬੀਬੀ ਆਉਂਦੀ ਆ ਅਤੇ ਉਹ ਕਹਿੰਦੀ ਆ ਵੀ ਮੇਰੇ ਸੁਪਨੇ ਵਿੱਚ ਇੱਥੇ ਦਰਖਤ ਆਉਂਦੇ ਨੇ ਤਾਂ ਇੱਥੇ ਆ ਕੇ ਅਸੀਂ ਮੱਥਾ ਟੇਕਦੇ ਨੇ, ਸਾਡੀ ਇੱਥੇ ਬੜੀਆਂ ਮੰਨਤਾਂ ਪੂਰੀਆਂ ਹੋ ਗਈਆਂ ਨੇ। ਤੁਸੀਂ ਦੇਖਦੇ ਹੋ ਕੀ ਲੋਕਾਂ ਦੇ ਹਾਲਾਤ ਹੋ ਗਏ ਨੇ, ਜੇ ਕਿ ਦਰਖਤ ਸੁਪਨੇ ਵਿੱਚ ਆਉਣ ਲੱਗ ਪਏ ਜਾਂ ਦਰਖਤਾਂ ਨੂੰ ਇਸ ਤਰ੍ਹਾਂ ਮੰਨਣ ਦੇ ਨਾਲ ਕ ਲੋਕਾਂ ਦੇ ਕੰਮਕਾਰ ਹੋ ਗਏ ਤੇ ਲੋਕਾਂ ਦੇ ਕਿੱਥੋਂ ਤੱਕ ਲੋਕਾਂ ਦੀ ਸਥਿਤੀ ਪਹੁੰਚ ਗਈ ਆ। ਠੀਕ, ਅਸੀਂ ਮੰਨਦੇ ਆ ਵੀ ਦਰਖਤਾਂ ਨੂੰ ਥੱਲੇ ਛਾਂ ਥੱਲੇ ਬਹਿਣਾ ਚਾਹੀਦਾ ਵਾ, ਦਰਖਤਾਂ ਨੂੰ ਪਾਣੀ ਤੱਕ ਜਿਹੜਾ ਦੇਣਾ ਚਾਹੀਦਾ ਤਾਂ ਜੋ ਕਿ ਸਾਨੂੰ ਤਾਜ਼ੀ ਹਵਾ ਮਿਲ ਸਕੇ, ਪਰ ਲੋਕਾਂ ਦੀ ਸਥਿਤੀ ਆ ਲੋਕਾਂ ਦੀ ਕਿੱਥੋਂ ਤੱਕ ਪਹੁੰਚ ਗਈ ਆ, ਲੋਕ ਕਿਸ ਤਰ੍ਹਾਂ ਅੰਧ ਵਿਸ਼ਵਾਸ ਵਿੱਚ ਜੁੜੇ ਨੇ। ਤੁਸੀਂ ਦੇਖਿਆ ਵੀ ਹਰੀ ਨੇ ਕਿਹਾ ਵੀ ਜੇਕਰ ਇੱਥੇ ਜੇਕਰ ਕਿਸੇ ਬੀਬੀ ਨੂੰ ਜਾਂ ਕਿਸੇ ਬੰਦੇ ਨੂੰ ਇੱਥੇ ਦੇਖ ਲਿਆ ਤੇ ਉਸਦਾ ਪੂਰਾ ਫਾਂਡਾ ਕੀਤਾ ਜਾਊਗਾ, ਫਿਰ ਨਾ ਕਿਉਂ ਵੀ ਹਰੀ ਨੇ ਡਾਂਗ ਚੱਕ ਲਈ ਆ। ਹਰੀ ਭਾਜੀ, ਕਿੱਥਾਂ ਦੇ ਤੱਕ ਲੋਕਾਂ ਦੀ ਸਥਿਤੀ ਹੋ ਚੁੱਕੀ ਆ? ਅਸੀਂ ਦੇਖਿਆ ਵੀ ਲੋਕ ਤੇਲ ਜਿਹੜਾ ਸਰ੍ਹੋਂ ਦਾ, ਸ਼ਾਇਦ ਲੋਕ ਘਰਾਂ 'ਚ ਤੜਕਾ ਲਾਉਣ ਵਾਸਤੇ ਤਰਸਦੇ ਹੋਣਗੇ, ਇੰਨੀ ਮਹਿੰਗਾਈ ਦਾ ਜ਼ਮਾਨਾ ਵਾ, ਤੇ ਇੱਥੇ ਆ ਕੇ ਸਰ੍ਹੋਂ ਦਾ ਤੇਲ ਜਿਹੜਾ ਕਿ ਉਸ ਨੂੰ ਪਾਣੀ ਚਾਹੀਦਾ ਦਰਖਤ ਨੂੰ, ਜੰਡ ਦੇ ਦਰਖਤ ਨੂੰ, ਪਰ ਤੇਲ ਇੰਨਾ ਕੁ ਪਾਇਆ ਗਿਆ ਉਹਦੀ ਜੜ੍ਹਾਂ ਵਿੱਚ, ਮੈਨੂੰ ਲੱਗਦਾ ਵੀ ਉਹ ਦਰਖਤ ਕਿਤੇ ਖਰਾਬ ਹੋ ਚੁੱਕਿਆ ਵਾ।
ਮੈਂ ਮਾਨਸਿਕ ਸਥਿਤੀ ਇੱਥੋਂ ਤੱਕ ਹੈ ਵੀ ਦੇਖਿਆ ਤੁਸੀਂ ਜਦੋਂ ਕਰੋਨਾ ਸੀਗਾ ਤੇ ਜਿਹੜੀ ਗੰਗਾ ਦੇ ਕਿਨਾਰੇ ਤੇ ਲਾਸ਼ਾਂ ਜਿਹੜੀਆਂ ਨੱਪੀਆਂ ਗਈਆਂ, ਉਹਨਾਂ ਦਾ ਕੱਪੜਾ ਨਹੀਂ, ਕਫਨ ਨਹੀਂ ਸੀਗਾ। ਆਹ ਦੇਖੋ ਕੱਪੜਾ, ਢੇਰਾਂ ਦੇ ਢੇਰ ਇੱਥੇ ਲਾਲ ਰੰਗ ਦਾ ਕੱਪੜਾ ਸੁੱਟਿਆ ਜਾਂਦਾ। ਯਾਰ ਕਿਸੇ ਦਾ ਨੰਗ ਕੱਜ ਦੋ, ਕਿਸੇ ਦੇ ਕੰਮ ਆ ਜੇ, ਖਾਣ ਪੀਣ ਦਾ ਸਮਾਨ ਜਿਹੜਾ ਕਿਸੇ ਦੇ ਕੰਮ ਆ ਜੇ, ਉਹ ਤੁਹਾਨੂੰ ਅਸੀਸ ਦੇ ਦੇ। ਕੋਈ ਬੱਚਾ ਜਿਹੜਾ ਸਾਡੇ ਪੰਜ ਪੂਰੇ ਭਾਰਤ 'ਚ ਕੁਪੋਸ਼ਣ ਨਾਲ ਬੱਚੇ ਮਰ ਰਹੇ ਆ। ਇੱਕ ਪੀਕੇ ਫਿਲਮ 'ਚ ਵੀ ਵਿਖਾਇਆ ਗਿਆ ਵੀ ਉਹ ਦੁੱਧ ਪਾਉਂਦੇ ਪੱਥਰ ਤੇ ਤੇ ਨਾਲੀ 'ਚ ਜਾਂਦਾ ਸੀਗਾ। ਇਹੀ ਹਿਸਾਬ ਇੱਥੇ ਆ। ਲੋਕੀ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਚੁੱਕੇ ਆ, ਬਿਮਾਰ ਆ ਲੋਕ ਜਿਹੜੇ ਇਹੋ ਜਿਹੇ ਕੰਮ ਕਰਦੇ ਆ। ਜਿਹੜੇ ਘਰਾਂ ਦੇ ਜਿਨ ਉਹਨਾਂ ਦੇ ਘਰ 'ਚ ਰੋਟੀ ਵੀ ਨਹੀਂ ਹੈ, ਉਹ ਇੱਥੇ ਆਣ ਕੇ ਸ਼ਰਾਬਾਂ ਚੜਾਉਂਦੇ, ਆਂਡੇ ਚੜਾਉਂਦੇ। ਯਾਰ ਕੋਈ ਬੱਚਿਆਂ ਨੂੰ ਦੇ ਦਿਓ ਜਿਹੜੇ ਭੁੱਖੇ ਨੰਗੇ, ਜਿਨ੍ਹਾਂ ਕੋਲ ਨਹੀਂ ਹੈ ਕੱਪੜਾ, ਉਹਨਾਂ ਦਾ ਨੰਗ ਕੱਜ ਦੂ। ਪੰਜਾਬ 'ਚ ਇਹੋ ਜਿਹੀਆਂ ਧੀਆਂ ਸੜਕਾਂ ਦੇ ਉੱਤੇ ਤੁਰੀਆਂ ਫਿਰਦੀਆਂ ਜਿਹੜੀਆਂ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈਆਂ, ਜਿਨ੍ਹਾਂ ਕੋਲ ਕੱਪੜਾ ਨਹੀਂ ਪਾਉਣ ਨੂੰ, ਇਹੀ ਕੱਪੜਾ ਉਹਨਾਂ ਦਾ ਨੰਗ ਕਰ ਸਕਦਾ। ਇਹ ਕੱਪੜਾ ਕਿਸੇ ਦੇ ਸਿਰ ਦਾ ਤਾਜ ਬਣ ਸਕਦਾ, ਇਹ ਕੱਪੜਾ ਕਿਸੇ ਦੀ ਕਿਸੇ ਦਾ ਨੰਗ ਕੱਜ ਕੇ ਉਹਦੀ ਇੱਜ਼ਤ ਬਚਾ ਸਕਦਾ। ਪਰ ਨਹੀਂ, ਇੱਥੇ ਰੁੱਖਾਂ ਨਾਲ ਬੰਨ੍ਹ ਬੰਨ੍ਹ ਕੇ, ਰੁੱਖਾਂ ਨੂੰ ਤੇਲ ਦੇ ਦੇ ਕੇ, ਮੈਨੂੰ ਤੇ ਲੱਗਦਾ ਵੀ ਜਿਹੜੇ ਇੱਥੇ ਤੇਲ ਚੜਾ ਕੇ ਜਾਂਦੇ ਉਹ ਘਰ ਆਪਣੇ ਮੋਬਲ ਨਾਲ ਜਿਹੜਾ ਪਕੌੜੇ ਬਣਾਉਂਦੇ ਆ ਤੇ ਆਪਣੇ ਘਰ ਮੋਬਲ ਦੇ ਨਾਲ ਜਿਹੜਾ ਉਹ ਰੋਟੀ ਬਣਾਉਂਦੇ। ਇੱਕ ਪਾਸੇ ਇਹ ਰੁੱਖ ਜਿਨ੍ਹਾਂ ਨੂੰ ਪਾਣੀ ਦੀ ਜ਼ਰੂਰਤ ਆ, ਅਸੀਂ ਹਜ਼ਾਰਾਂ ਰੁੱਖ ਲਾਉਂਦੇ ਆ ਅੰਮ੍ਰਿਤਸਰ ਦੇ ਏਰੀਏ ਦੁਆਲੇ, ਅਸੀਂ ਲੋਕਾਂ ਨੂੰ ਕਹਿੰਦੇ ਪਾਣੀ ਪਾਓ, ਪਰ ਇੱਥੇ ਆਣ ਕੇ ਲੋਕੀ ਜਿਹੜਾ ਤੇਲ ਪਾਉਂਦੇ ਹਜ਼ਾਰਾਂ ਲੀਟਰ 'ਚ, ਜਿਹੜਾ ਇਸ ਵੇਲੇ ਇੱਕ ਸੌ ਤੀਹ ਚਾਲੀ ਰੁਪਏ ਲੀਟਰ ਆ, ਦੋ ਸੌ ਦੇ ਵੀ ਹੋ ਗਿਆ ਸਰੋਂ ਦਾ ਤੇਲ।
ਕੀ ਲੱਗਦਾ ਨਹੀਂ ਸਰਵਿਸ ਹੈ ਜੀ ਲੋਕਾਂ ਦੀ, ਲੋਕੀ ਭੇਡ ਚਾਲ ਦੇ ਮਗਰ ਤੁਰੇ ਫਿਰਦੇ ਨੇ, ਜੇ ਕੋਈ ਜਿੱਥੇ ਕੋਈ ਕਰਦਾ ਲੋਕ ਉਹਦੇ ਮਗਰ ਤੁਰੇ ਜਾਂਦੇ ਨੇ, ਲੋਕ ਪੁੱਛਦੇ ਨਹੀਂ ਵੀ ਸੱਚਾਈ ਕੀ ਹੈ, ਇੱਥੇ ਹੋ ਕੀ ਰਿਹਾ ਵਾ। ਜਿਵੇਂ ਤੁਸੀਂ ਦੱਸਿਆ ਵੀ ਇੱਥੇ ਸਿਰਫ ਮੈਂ ਚੁੰਨੀ ਟੰਗਦੀ ਸੀ ਵੀ ਚਲੋ ਇੱਜ਼ਤ ਮਾਣ ਵਾਸਤੇ ਵੀ ਧੀਆਂ ਭੈਣਾਂ ਦੀ ਚੁੰਨੀ ਆ, ਪੈਰਾਂ 'ਚ ਰੁਲਦੀ ਚੰਗੀ ਲੱਗਦੀ, ਕਿਉਂਕਿ ਅਸੀਂ ਸਿੱਖ ਕੌਮ ਵਾਲੇ ਆ, ਸਿੱਖ ਹਮੇਸ਼ਾ ਲੋਕਾਂ ਦੀ ਧੀਆਂ ਦੀ ਇੱਜ਼ਤ ਰੱਖਦੇ ਨੇ ਤੇ ਬੜੀ ਵੱਡੀ ਵੱਡੀ ਗੱਲ ਆ। ਤੇ ਲੋਕ ਤੁਹਾਡੀ ਉਹ ਚੁੰਨੀ ਤੋਂ ਲੈ ਕੇ ਲਾਲ ਰੰਗ ਦੀ ਚੁੰਨੀ ਸੀ ਤੇ ਅਸੀਂ ਦੇਖਿਆ ਵੀ ਲੋਕ ਭੇਡ ਚਾਲ ਵਾਂਗੂ ਇੱਥੇ ਆ ਕੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ ਨੇ। ਕੋਈ ਪੁੱਛਦਾ ਨਹੀਂ ਆ ਕੇ ਇੱਥੇ, ਭਾਈ ਇਹ ਕਾਹਦੇ ਵਾਸਤੇ ਟੇਕਦੇ ਹੋ, ਇੱਥੇ ਹੁੰਦਾ ਕੀ ਆ, ਕਿਹੜੀਆਂ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਨੇ? ਜਾਂ ਤੇ ਲੋਕ ਛਾਂ ਥੱਲੇ ਬਹਿਣ ਫਿਰ ਤੇ ਕਹੀਏ ਵੀ ਜਾਣੇ ਦੀ ਥੱਲੇ ਲੋਕ ਛਾਂ ਥੱਲੇ ਬੈਠੇ ਨੇ, ਪਰ ਲੋਕ ਇੱਥੇ ਆ ਕੇ ਆਪਣੀਆਂ ਮੰਨਤਾਂ ਪੂਰੀ ਕਰੀ ਜਾਂਦੇ। ਕੀ ਲੱਗਦਾ ਵੀ ਇਸ ਤਰ੍ਹਾਂ ਦਰਖਤਾਂ ਦੇ ਮੰਨਣ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਮੰਨਤਾਂ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਸਾਡੀਆਂ ਗਲੀਆਂ 'ਚ ਵੀ ਰੁੱਖ ਹੈਗੇ ਨੇ।
ਹਾਂ,
ਮੰਨਤ ਉਦੋਂ ਪੂਰੀ ਹੋਣੀ ਹੈ ਜਦੋਂ ਅਸੀਂ ਇਹਨੂੰ ਪਾਣੀ ਦੇਣਾ, ਜਦੋਂ ਇਹਨੇ ਵਧਣਾ ਫੁੱਲਣਾ, ਇਹਦੇ 'ਚ ਹੋਰ ਬੀਜ ਪੈਦਾ ਹੋਣੇ ਆ, ਬੀਜ ਜ਼ਮੀਨ 'ਚ ਡਿੱਗਣੇ ਆ, ਉਹ ਜ਼ਮੀਨ 'ਚ ਡਿੱਗ ਕੇ ਹੋਰ ਨਵੀਂ ਪੈਦਾਇਸ਼ ਹੋਣੀ। ਅਸੀਂ ਤਾਂ ਰੁੱਖ ਦਾ ਗਲਾ ਘੁੱਟਣ ਦੇ, ਜਿਵੇਂ ਆਪਾਂ ਕਿਸੇ ਇਨਸਾਨ ਦਾ ਗਲਾ ਘੁੱਟਦੇ ਨਾ ਗੂਠ ਦੇ ਕੇ, ਉਸ ਤਰ੍ਹਾਂ ਅਸੀਂ ਰੁੱਖ ਦਾ ਗਲਾ ਘੁੱਟ ਰਹੇ ਹਾਂ। ਇੱਕ ਪਾਸੇ ਉਹ ਬਿਮਾਰ ਲੋਕ ਜਿਨ੍ਹਾਂ ਨੂੰ ਇਤਿਹਾਸ ਦਾ ਹੀ ਨਹੀਂ ਕੁਝ ਪਤਾ, ਉਹ ਇਤਿਹਾਸਿਕ ਚੀਜ਼ਾਂ ਨੂੰ ਛੱਡ ਕੇ ਜੋ ਸਿਸਟਮ ਚਾਹੁੰਦਾ ਉਹ ਉਹਦੇ ਨਾਲ ਚੱਲ ਰਿਹਾ, ਕਿ ਵੀ ਇਸ ਵੇਲੇ ਬੜੇ ਡੇਰਾਵਾਦ ਬੜਾ ਫੈਲ ਗਿਆ। ਕੱਲ੍ਹ ਨੂੰ ਇਹ ਵੀ ਡੇਰਾ ਬਣਨਾ ਤੇ ਮੈਂ ਇਹਦਾ ਨਾਂ ਰੱਖ ਦਿੰਦਾ, ਅੱਜ ਹੀ ਰੱਖ ਦਿੰਦਾ, ਹੱਥ ਪੂੰਝ ਸ਼ਾਹ, ਕਿਉਂਕਿ ਮੈਂ ਹੱਥ ਪੂੰਝ ਕੇ ਇੱਥੇ ਚੁੰਨੀ ਟੰਗੀ ਸੀ ਉਹ ਕਾਲੀ।
ਪਰ ਮੈਨੂੰ ਲੱਗਦਾ ਸ਼ੁਰੂਆਤ ਤੁਸੀਂ ਕੀਤੀ ਹੈਰੀ ਭਾਜੀ, ਮੈਨੂੰ ਲੱਗਦਾ ਵੀ ਹੈਰੀ ਬਾਬਾ ਵੀ ਤੁਹਾਨੂੰ ਕਿਹਾ ਜਾਣਾ, ਕਿਉਂਕਿ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਜੇ ਕਿਸੇ ਮੈਨੂੰ ਲੱਗਦਾ ਕਿਸੇ ਬੀਬੀ ਨੇ ਤੁਹਾਨੂੰ ਵੇਖ ਲੈਂਦੀ ਨਾ ਇੱਥੇ ਚੁੰਨੀ ਟੰਗਦੀ, ਤੇ ਉਹਨੇ ਕਹਿਣਾ ਸੀ ਬਾਬਾ ਹੈਰੀ ਆ ਗਿਆ, ਇਹ ਲੋਕਾਂ ਦੀ ਪੁੱਛਣਾ ਪਾਊਗਾ, ਇਹ ਲੋਕਾਂ ਦੇ ਰੋਗ ਠੀਕ ਕਰੂਗਾ। ਕਿਸ ਤਰ੍ਹਾਂ ਦੇਖਦੇ ਹੋ ਜੀ ਨੂੰ?
ਮੈਂ ਬਾਬਾ ਖੁੰਡੇ ਵਾਲਾ ਨਹੀਂ ਹੋਣਾ ਫਿਰ, ਮੈਂ ਬਾਬਾ ਤਲਵਾਰ ਵਾਲਾ ਨਾ। ਮੇਰੇ ਕੋਲ ਜਿਹੜਾ ਆ ਗਿਆ ਮੈਂ ਛਾਂਗ ਕੇ ਭੇਜੂ ਚੰਗੀ ਤਰ੍ਹਾਂ। ਪੰਜਾਬ ਦਾ ਬੇੜਾ ਗਰਕ ਹੀ ਇਸੇ ਕਰਕੇ ਹੋ ਗਿਆ, ਅਸੀਂ ਆਪਣੇ ਇਤਿਹਾਸ ਤੋਂ ਇਸੇ ਕਰਕੇ ਵਾਂਝੇ ਹੋ ਗਏ। ਸਾਡੇ ਬੱਚੇ ਜਿਹੜੇ ਅੱਜ ਖੁਸਰੇ ਬਣ ਗਏ ਆ, ਸੱਚੀ ਗੱਲ ਹੈ, ਅੱਜ ਖੁਸਰੇ ਬਣ ਕੇ ਨੱਚਦੇ ਫਿਰਦੇ ਆ ਇਹੋ ਜਿਹੇ ਥਾਵਾਂ ਦੇ ਉੱਤੇ। ਉਹ ਭਰਾਵੋ, ਉਹ ਆਪਣਾ ਇਤਿਹਾਸ ਪੜ੍ਹੋ ਕਿਤੇ, ਆਪਾਂ ਕਿਹੜੀ ਕੌਮ ਆ, ਕਿੱਥੋਂ ਅਸੀਂ ਪੈਦਾ ਹੋਏ ਆ, ਕਿੱਥੇ ਅਸੀਂ ਆਪਣਾ ਜੰਮੇ ਪਲੇ ਆ, ਕਿਹੜੀ ਧਰਤੀ ਤੇ ਅਸੀਂ ਜਾਏ ਆ, ਕਿਹੜੇ ਉਹ ਸੂਰਬੀਰਾਂ ਦੇ ਯੋਧੇ ਯੋਧਿਆਂ ਦੇ ਅਸੀਂ ਵਾਰਸ ਆ। ਉਹ ਯਾਰਾ ਕਿਹੜੇ ਚੱਕਰਾਂ 'ਚ ਪੈ ਗਏ ਕਿਹੜੇ? ਜੇ ਇਤਨਾ ਹੁੰਦਾ ਤਾਂ ਫਿਰ ਸਾਡੇ ਵੱਡੇ ਵਡੇਰੇ ਵੀ ਰੁੱਖ ਪੂਜਦੇ, ਰੁੱਖਾਂ ਨੂੰ ਬਚਾਉਣ ਦੀ ਗੱਲ ਕਰਦੇ ਆ ਉਹ। ਕਿਤੇ ਸੱਥਾਂ ਲੱਗਦੀਆਂ ਸੀਗੀਆਂ ਰੁੱਖਾਂ ਥੱਲੇ ਬਹਿ ਕੇ, ਅੱਜ ਕਿੱਥੇ ਸੱਥਾਂ? ਅੱਜ ਕੱਲ੍ਹ ਆਹ ਟੂਣੇ ਟਪਾਣੇ ਹੁੰਦੇ ਆ। ਕੀ ਕਰੂਗਾ ਟੂਣਾ, ਮੈਨੂੰ ਇੱਕ ਗੱਲ ਦੱਸੋ। ਮੈਂ ਇੱਥੇ ਰੋਜ਼ ਹਰ ਮਹੀਨੇ, ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ ਆਉਣਾ, ਇਹਦੀ ਸਫਾਈ ਕਰਕੇ ਚਲੇ ਜਾਣਾ, ਮੈਨੂੰ ਤਾਂ ਕੁਛ ਨਹੀਂ ਹੁੰਦਾ। ਗੱਲ ਇਹ ਨਹੀਂ ਆ, ਗੱਲ ਇਹ ਆ ਵੀ ਮਾਨਸਿਕ ਤੌਰ ਤੇ ਬਿਮਾਰ ਆਦਮੀ ਨੂੰ ਇਲਾਜ ਦੀ ਜ਼ਰੂਰਤ ਹੁੰਦੀ ਆ। ਉਹਨਾਂ ਦੇ ਘਰ 'ਚ ਆਪਣੇ ਝਗੜੇ ਆ, ਉਹ ਆਪਣੇ ਘਰਾਂ 'ਚ ਰੋਟੀ ਨਹੀਂ ਬਣਾਉਂਦੇ, ਆਪਣੇ ਪਰਿਵਾਰਾਂ ਨੂੰ ਰੋਟੀ ਨਹੀਂ ਪੁੱਛਦੇ, ਆਪਣੇ ਬੱਚਿਆਂ ਨੂੰ ਨਹੀਂ ਪੁੱਛਦੇ, ਉਹਨਾਂ ਦੇ ਘਰ ਢਹਿ ਢੇਰੀ ਹੋ ਰਿਹਾ। ਪਰ ਉਹਨਾਂ ਇੱਥੇ ਆਣ ਕੇ ਦੋ ਚਾਰ ਸੌ ਪੰਜ ਸੌ ਇੱਥੇ ਖਰਚ ਜਾਣਾ, ਪਰ ਆਪਣੇ ਘਰ ਜਿਹੜੇ ਬਜ਼ੁਰਗ ਬੈਠੇ ਆ ਉਹਨਾਂ ਨੂੰ ਨਹੀਂ ਖਾਣ ਨੂੰ ਦੇਣਾ, ਉਹਨਾਂ ਦਾ ਜਿਹੜਾ ਸੇਵਾ ਪਾਣੀ ਨਹੀਂ ਕਰਨਾ। ਆਪਣੇ ਵੱਡੇ ਵਡੇਰਿਆਂ ਦੀ ਅਸੀਂ ਸੇਵਾ ਕਰੀਏ ਤੇ ਸਾਨੂੰ ਕਿਤੇ ਨਾ ਕਿਤੇ ਸੁੱਖ ਮਿਲੂਗਾ, ਪਰ ਇਹ ਰੁੱਖਾਂ ਨੂੰ ਆਪਾਂ ਮਾਰ ਕੇ ਸੁੱਖ ਕੀ ਲਵਾਂਗੇ? ਕੁਦਰਤ ਨਾਲ ਆਪਾਂ ਖਿਲਵਾੜ ਕਰ ਰਹੇ। ਜਿੱਦਣ ਸਾਡੇ ਨਾਲ ਕੁਦਰਤ ਨੇ ਖਿਲਵਾੜ ਕੀਤਾ, ਸਾਡੇ ਕੋਲ ਬਚਿਆ ਨਹੀਂ ਜਾਣਾ, ਸਾਡੇ ਕੋਲ ਸਾਹ ਨਹੀਂ ਲੈਣਾ। ਤੁਸੀਂ ਦੇਖਿਆ ਨਾ ਜਿਹੜਾ ਪੰਜਾਹ ਡਿਗਰੀ ਟੈਂਪਰੇਚਰ ਹੋ ਗਿਆ, ਇਹ ਅਸੀਂ ਕੁਦਰਤ ਨਾਲ ਖਿਲਵਾੜ ਕੀਤਾ। ਅਸੀਂ ਕੁਦਰਤ ਕੋਲ ਸਭ ਕੁਝ ਲਿਆ, ਪਰ ਅਸੀਂ ਕੁਦਰਤ ਨੂੰ ਵਾਪਸ ਕੁਝ ਨਹੀਂ ਕੀਤਾ। ਇਹ ਉਹਦੇ ਨਤੀਜੇ ਸਾਨੂੰ ਭੋਗਣੇ ਪੈਣੇ, ਆਉਣ ਵਾਲੇ ਸਮੇਂ 'ਚ ਜਲਦੀ ਭੋਗਣੇ ਪੈਣੇ।
ਹੈਰੀ ਭਾਈ, ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਵੀ ਤੁਸੀਂ ਅੱਜ ਤੋਂ ਜਿਹੜੇ ਕਿ ਸੱਤ ਅੱਠ ਸਾਲ ਪਹਿਲਾਂ ਜਿਹੜੀ ਗਲਤੀ ਕੀਤੀ ਸੀ, ਆਪਣੀ ਗਲਤੀ ਤੁਸੀਂ ਮੰਨਦੇ ਹੋ ਵੀ ਮੇਰੇ ਵੱਲੋਂ ਇਹ ਗਲਤੀ ਕੀਤੀ ਗਈ, ਤੇ ਇੱਥੇ ਆ ਕੇ ਜਿਹੜੇ ਲੋਕ ਨੇ ਮੱਥੇ ਟੇਕਣੇ ਸ਼ੁਰੂ ਕਰਦੇ ਤੇ ਲੋਕਾਂ ਨੇ ਇੱਥੇ ਰਸਤਾ ਬਣਾਉਣਾ ਸ਼ੁਰੂ ਕਰਤਾ, ਪਹਿਲਾਂ ਰਸਤਾ ਵੀ ਨਹੀਂ ਸੀ, ਹੁਣ ਇੱਟਾਂ ਦਾ ਰਸਤਾ ਬਣ ਗਿਆ। ਕੀ ਲੱਗਦਾ ਵੀ ਮੇਰੀ ਗਲਤੀ ਛੋਟੀ ਜਿਹੀ ਕਰਕੇ ਇੱਥੇ ਲੋਕ ਆ ਕੇ ਮੱਥੇ ਟੇਕਣੇ ਸ਼ੁਰੂ ਕਰਤੇ, ਲੋਕਾਂ ਨੇ ਸਮਾਨ ਚੜਾਉਣਾ ਸ਼ੁਰੂ ਕਰਤਾ? ਜਿਹੜਾ ਲੋਕ ਸਮਾਨ ਖਾਂਦੇ ਸੀ ਇੱਥੇ ਲੱਡੂ ਤੱਕ ਅਸੀਂ ਦੇਖਿਆ ਲੱਡੂ ਤੱਕ ਚੜਾਏ ਗਏ ਨੇ, ਤੇਲ ਸਰੋਂ ਦਾ ਵਾ, ਆਂਡੇ ਨੇ, ਹੋਰ ਇੱਥੇ ਨਾਰੀਅਲ ਆ, ਹੋਰ ਬਹੁਤ ਸਮਾਨ ਜਿਹੜਾ ਜਿਹੜਾ ਅਸੀਂ ਦੇਖਦੇ ਵੀ ਜਿੱਥੇ ਲੋਕ ਕਿਸੇ ਕੋਲ ਕੱਪੜਾ ਨਹੀਂ ਹੁੰਦਾ ਤਨ ਉੱਤੇ। ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਜਲੰਧਰ ਜੀਟੀ ਰੋਡ ਤੇ ਆਮ ਲੋਕ ਤੁਰੇ ਫਿਰਦੇ ਨੇ ਜਿਹੜੇ ਨੰਗੇ ਹੁੰਦੇ ਨੇ। ਅਸੀਂ ਦੇਖਿਆ ਇੱਥੇ ਕੱਪੜਿਆਂ ਨਾਲ ਇੰਨਾ ਕੁ ਦਰਖਤ ਨੂੰ ਕੱਪੜੇ ਲਪੇਟੇ ਸੀ। ਅਸੀਂ ਦੇਖਿਆ ਜੋ ਤੁਸੀਂ ਖਿੱਚ ਖਿੱਚ ਕੇ ਲਾਉਂਦੇ ਸੀ ਤੇ ਮੈਨੂੰ ਲੱਗਦਾ ਇੱਕ ਨਹੀਂ ਚਾਰ ਪੰਜ ਤਰ੍ਹਾਂ ਦੇ ਜਿਹੜੇ ਕੱਪੜੇ ਲਪੇਟੇ ਸੀ, ਉੱਤੇ ਮੌਲੀ ਲਪੇਟੀ ਸੀ। ਕੀ ਲੱਗਦਾ ਹੈਰੀ ਆਪਣੀ ਗਲਤੀ ਮੰਨਦਾ?
ਦੇਖੋ ਜੀ, ਇਹ ਐਕਸੀਡੈਂਟਲੀ ਆ ਕੋਈ ਮੇਰੀ, ਮੈਂ ਤੇ ਜਾਣਬੁੱਝ ਕੇ ਇਹ ਗਲਤੀ ਨਹੀਂ ਕੀਤੀ, ਇਹ ਐਕਸੀਡੈਂਟਲੀ ਆ। ਫਿਰ ਵੀ ਮੈਂ ਇਸ ਰੁੱਖ ਨੂੰ ਬਚਾਉਣ ਵਾਸਤੇ ਉਹ ਭਰਾਵਾ ਹੱਥ ਜੋੜਦਾ ਤੁਹਾਡੇ ਅੱਗੇ, ਉਹ ਮਾਫ ਕਰ ਦਿਓ ਮੈਨੂੰ, ਆਹ ਗਲਤੀ ਮੇਰੇ ਕੋਲ ਜਿਹੜੀ ਹੋ ਗਈ, ਜਾਣ ਦਿਓ ਮੈਨੂੰ, ਬਖਸ਼ ਦਿਓ, ਉਹ ਬਖਸ਼ ਦਿਓ, ਇਹ ਰੁੱਖ ਨੂੰ ਵੀ ਬਖਸ਼ ਦਿਓ ਤੇ ਮੈਨੂੰ ਵੀ ਬਖਸ਼ ਦਿਓ, ਗਲਤੀ ਹੋ ਗਈ। ਉਹ ਰੱਬ ਦਾ ਵਾਸਤਾ ਜੇ ਜਾ ਕੇ ਕਿਤੇ ਗੁਰਦੁਆਰੇ ਮੰਦਿਰ ਪੂਜੋ, ਜਾ ਕੇ ਉੱਥੇ ਜਾ ਕੇ ਮੱਥਾ ਟੇਕੋ, ਬਾਣੀ ਪੜ੍ਹੋ, ਹੈਂ, ਜਿਹਦੇ ਚੋਂ ਸਭ ਕੁਝ ਸਾਨੂੰ ਮਿਲਣਾ। ਇਹ ਰੁੱਖ ਦਾ ਗਲਾ ਘੁੱਟ ਕੇ ਨਾ ਕੁਛ ਕਰੋ, ਇਹ ਰੁੱਖ ਦੇ ਵਿਚਾਰੇ ਨੂੰ ਜੀਣ ਦਿਓ ਜਿਹੜੇ ਚਾਰ ਸਾਜ ਨੂੰ ਮਿਲਣ ਦੇ ਆ। ਇਹਦੇ ਲਾਗੇ ਤੇਲ ਨਾ ਪਾਓ, ਇਹਨੂੰ ਪਾਣੀ ਪਾ ਕੇ ਜਾਓ। ਇੰਨਾ ਹੀ ਬੇਨਤੀ ਆ ਵੀ ਹੱਥ ਜੜਾ ਲਓ, ਰੱਬ ਦਾ ਵਾਸਤਾ ਜੇ, ਉਹ ਗੁਰੂਆਂ ਨੂੰ ਪੂਜੋ, ਉਹ ਯੋਧਿਆਂ ਨੂੰ ਪੂਜੋ, ਇਹ ਰੁੱਖ ਦਾ ਸਾਹ ਨਾ ਘੁੱਟੋ, ਇਹ ਰੁੱਖ ਨੂੰ ਨਾ ਮਾਰੋ।
ਪਰ ਗੱਲ ਕਰੀਏ ਹੈਰੀ, ਅਸੀਂ ਦੇਖਿਆ ਵੀ ਦਰਖਤਾਂ ਨੂੰ ਜ਼ਿਆਦਾਤਰ ਫਲ ਲੱਗਦੇ ਹੁੰਦੇ ਸੀ, ਦਰਖਤਾਂ ਨੂੰ ਪੱਤੇ ਲੱਗਦੇ ਸੀ, ਪਰ ਅਸੀਂ ਦੇਖਿਆ ਅੱਜ ਤੁਸੀਂ ਜੋ ਹੱਥ ਮਾਰਿਆ ਦਰਖਤ ਉੱਤੇ ਤੇ ਦਰਖਤ ਨੂੰ ਮੀਟ ਜਾਂ ਲਿਫਾਫਾ ਟੰਗਿਆ ਹੋਇਆ ਸੀ। ਕਿਸ ਤਰ੍ਹਾਂ ਦੇਖਦੇ ਹੋ ਇਹ ਦਰਖਤਾਂ ਨੂੰ ਮੀਟ ਕਦੋਂ ਦਾ ਲੱਗ- ਲੱਗਣ ਲੱਗ ਪਿਆ? ਤੇ ਅਸੀਂ ਦੇਖਿਆ ਜਿਵੇਂ ਪੱਤੇ ਜਿਵੇਂ ਲੱਗਦੇ ਨੇ ਤੇ ਜਾਂ ਫਲ ਫਰੂਟ ਖਾਣ ਨੂੰ ਲੱਗਦੇ ਨੇ, ਅਸੀਂ ਦੇਖਿਆ ਲੋਕਾਂ ਨੇ ਇੱਥੇ ਮੌਲੀਆਂ ਬੰਨ੍ਹਣੀ ਸ਼ੁਰੂ ਕਰ ਦਿੱਤੀਆਂ ਨੇ। ਇੱਥੇ ਲੋਕਾਂ ਦੇ ਜਿਵੇਂ ਵਿਆਹ ਸ਼ਾਦੀ ਹੁੰਦੇ ਸ਼ਾਇਦ ਵੀ ਭੁਲੇਖਾ ਗਾਨੇ ਬੰਨ੍ਹਣੇ ਸ਼ੁਰੂ ਕਰ ਦਿੱਤੇ ਨੇ। ਅਜਿਹਾ ਕਿਉਂ ਲੋਕਾਂ ਦੇ ਮਨ 'ਚ ਵਿਚਾਰ ਆ ਗਿਆ?
ਬੰਦੇ ਆਪਣੇ 'ਚ ਕਮੀ ਹੁੰਦੀ ਹੈ ਤੇ ਮੌਲੀਆਂ ਇਹਨੂੰ ਬੰਨੀ ਜਾਂਦੇ ਆ, ਉਹਦਾ ਜਾ ਕੇ ਕਿਸੇ ਡਾਕਟਰ ਕੋਲ ਚੰਗੇ ਕੋਈ ਇਲਾਜ ਕਰਾਓ। ਧੀ ਆਪਣੀ 'ਚ ਕੋਈ ਕਮੀ ਆ, ਉਹ ਕਿਸੇ ਸਿਆਣੇ ਨੇ ਜਾ ਕੇ ਡਾਕਟਰ ਨੂੰ ਵਿਖਾਓ, ਉਹਦਾ ਇਲਾਜ ਕਰਾਓ। ਜੇ ਕੋਈ ਮੀਟ ਬੰਨਿਆ ਇੱਥੇ ਰੁੱਖ ਨੇ ਤੁਹਾਨੂੰ ਕੁਛ ਦੇ ਦੇਣਾ, ਉਹੀ ਮੀਟ ਆਪਣੇ ਘਰ ਜਾ ਕੇ ਆਪਣੇ ਨਿਆਣਿਆਂ ਨੂੰ ਖਵਾਓ, ਉਹਨਾਂ ਦੀ ਸਿਹਤ ਬਣੇ। ਜਿਹੜੇ ਆਂਡੇ ਸੁੱਟੇ ਆ ਇੱਥੇ, ਉਹ ਇੱਥੋਂ ਚੁੱਕ ਕੇ ਜਾ ਕੇ ਤੇ ਆਂਡਿਆਂ ਨੂੰ ਭੁਰਜੀ ਨਿਆਣਿਆਂ ਨੂੰ ਆਪਣੇ ਨੂੰ ਖਵਾਓ, ਉਹਨਾਂ ਦੀ ਸਿਹਤ ਬਣੇ, ਉਹਨਾਂ ਨੂੰ ਖੇਡਾਂ ਵੱਲ ਤੋਰੋ। ਇਹ ਇੰਨਾ ਰਾਸ਼ਨ ਖਵਾ ਕੇ। ਤੇ ਜਿਹੜਾ ਤੇਲ ਆ ਉਹ ਕੰਜਰੋ ਜਾ ਕੇ ਆਪਣੇ ਨਿਆਣਿਆਂ ਦੀ ਮਾਲਿਸ਼ ਕਰੋ, ਉਹਨਾਂ ਦੇ ਹੱਡ ਪੈਰ ਖੁੱਲਣ। ਜਿਹੜੇ ਬੰਦੇ ਅੱਜ ਅਧਰੰਗ 'ਚ ਉਹਨਾਂ ਦੀ ਇਹ ਤੇਲ ਨਾਲ ਮਾਲਿਸ਼ ਕਰੋ ਨਾ, ਉਹਨਾਂ ਦੇ ਹੱਥ ਪੈਰ ਖੁੱਲ ਜਾਣਗੇ, ਉਹ ਸਹੀ ਹੋ ਜਾਣਗੇ, ਠੀਕ ਹੋ ਜਾਣਗੇ। ਇਹ ਚੀਜ਼ਾਂ ਆਪਣੇ ਘਰਾਂ 'ਚ ਵਰਤਣ ਵਾਸਤੇ ਬਣਾਈਆਂ ਗਈਆਂ ਕੁਦਰਤ ਵੱਲੋਂ। ਇਹ ਸੜਕਾਂ ਦੇ ਉੱਤੇ ਰੁੱਖਾਂ ਨੂੰ ਪਾਉਣ ਲਈ ਨਹੀਂ ਦਿੱਤੀਆਂ ਗਈਆਂ। ਰੁੱਖ ਸਿਰਫ ਪਾਣੀ ਦੇ ਉੱਤੇ ਚੱਲਦਾ, ਉਹਨੂੰ ਮਿੱਟੀ, ਪਾਣੀ ਤੇ ਖਾਦਾਂ ਚਾਹੀਦੀਆਂ ਉਹਨੂੰ ਵਧਣ ਫੁੱਲਣ ਲਈ, ਉਹਨੂੰ ਤੇਲ ਨਹੀਂ ਚਾਹੀਦਾ, ਉਹਨੂੰ ਆਂਡੇ ਨਹੀਂ ਚਾਹੀਦੇ। ਇਹ ਰੁੱਖ ਨੇ ਨਾ ਆਂਡੇ ਖਾਧੇ, ਇੱਥੇ ਪਏ ਆ ਨਾ, ਕਿਸੇ ਨੇ ਆਂਡਾ ਖਾਧਾ? ਮੀਟ ਟੰਗਿਆ ਇੱਥੇ ਬੋ ਮਾਰਨ ਦੇ, ਸੁੰਡੀਆਂ ਪੈ ਗਈਆਂ, ਰੁੱਖ ਨੇ ਤੇ ਨਹੀਂ ਖਾਧਾ। ਇੱਥੇ ਮੋਲੀ ਬੰਨਣ ਨਾਲ ਕਿਸੇ ਦੀ ਸ਼ਾਦੀ ਤੇ ਨਹੀਂ ਹੋ ਜਾਣੀ। ਇੱਥੇ ਆਣ ਕੇ ਪਤਾਸੇ ਸੁੱਟਣ ਨਾਲ ਇਹ ਰੁੱਖ ਨੇ ਮਿੱਠੇ ਫਲ ਤੇ ਨਹੀਂ ਦੇਣ ਲੱਗ ਪੈਣੇ। ਇੱਥੇ ਆਣ ਕੇ ਸ਼ਰਾਬ ਸੁੱਟਣ ਨਾਲ ਇੱਥੇ ਬੋਤਲਾਂ ਤੇ ਨਹੀਂ ਲੱਗਣ ਲੱਗ ਪੈਣੀਆਂ। ਉਹ ਸ਼ਰਮ ਨੂੰ ਹਿਆ ਕਰੋ, ਕੋਈ ਸ਼ਰਮ ਨੂੰ ਹੱਥ ਮਾਰ ਲਓ। ਉਹ ਇਹ ਰੁੱਖ ਜਿਹੜੇ ਆ ਸਾਨੂੰ ਸਾਹ ਦੇਣ ਨੂੰ ਦਿੱਤੇ ਗਏ ਆ, ਇਹਦਾ ਸਾਹ ਨਾ ਘੁੱਟੋ, ਇਹਦੇ ਕੋਲ ਸਾਹ ਲਵੋ। ਤੇ ਜਿਹੜੀ ਖੁਰਾਕ ਆ, ਜਿਹੜੇ ਨਾਰੀਅਲ ਆ, ਉਹ ਆਪਣੇ ਘਰਾਂ 'ਚ ਜਾ ਕੇ ਆਪਣੇ ਬੱਚਿਆਂ ਨੂੰ, ਤੇ ਜਿਹੜਾ ਕੋਈ ਆਂਢ ਗੁਆਂਢ ਭੁੱਖਾ ਨੰਗਾ ਵਾ, ਜਿਹਦੇ ਕੋਲ ਨਹੀਂ ਹੈਗਾ ਖਾਣ ਨੂੰ, ਉਹਨੂੰ ਦੇ ਦਿਓ, ਉਹਦੀ ਦਵਾਈ ਤੁਹਾਨੂੰ ਲੱਗ ਜਾਣੀ ਹੈ ਤੇ ਤੁਸੀਂ ਬੇੜਾ ਪਾਰ ਕਰ ਜਾਣਾ। ਇਹ ਰੁੱਖ ਨੇ ਤੁਹਾਡਾ ਬੇੜਾ ਪਾਰ ਨਹੀਂ ਕਰਨਾ, ਇਹਦਾ ਬੇੜਾ ਗਰਕ ਨਾ ਕਰੋ। ਤੇ ਆਪਣੇ ਜਿਹੜੇ ਦਿਮਾਗ ਖਰਾਬ ਹੋ ਚੁੱਕੇ ਆ ਉਹਦਾ ਇਲਾਜ ਕਰਾਓ ਕਿਤੇ ਜਾ ਕੇ। ਜੇ ਪੂਜਣਾ ਤੇ ਆਪਣੇ ਵੱਡੇ ਵਡੇਰਿਆਂ ਨੂੰ ਪੂਜੋ, ਆਪਣੇ ਬਾਪ ਦਾਦਿਆਂ ਨੂੰ ਪੂਜੋ, ਉਹਨਾਂ ਦੀ ਜਾ ਕੇ ਸੇਵਾ ਕਰੋ, ਜਿਨ੍ਹਾਂ ਤੋਂ ਤੁਹਾਨੂੰ ਸਾਰਾ ਕੁਝ ਮਿਲ ਜਾਣਾ।
ਬਿਲਕੁਲ।
ਤੁਸੀਂ ਦੇਖਿਆ ਕੀ ਹਾਲਾਤ ਨੇ। ਅੱਜ ਸਰਬਜੀਤ ਸਿੰਘ ਹੈਰੀ ਪੂਰਾ ਗਰਮ ਹੋ ਚੁੱਕਿਆ ਵਾ, ਕਿਉਂਕਿ ਸਰਬਜੀਤ ਸਿੰਘ ਹੈਰੀ ਵੱਲੋਂ ਕਿਹਾ ਗਿਆ ਪਿਛਲੇ ਨੌਂ ਸਾਲ ਤੋਂ ਇੱਥੇ ਸਿਰਫ ਕਹਿ ਲਓ ਕਿ ਐਕਸੀਡੈਂਟ ਕਹਿ ਸਕਦੇ ਆ ਵੀ ਇੱਕ ਚਾਂਚਕ ਗਲਤੀ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਜਿਹੜੇ ਲੋਕਾਂ ਨੇ ਇੱਥੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ ਜੰਡ ਦੇ ਦਰਖਤ ਉੱਤੇ। ਤੁਸੀਂ ਦੇਖ ਸਕਦੇ ਹੋ ਵੀ ਦੇਸੀ ਕਿੱਕਰ ਵੀ ਕਿਹਾ ਜਾਂਦਾ ਵਾ, ਅਤੇ ਲੋਕਾਂ ਨੇ ਇੱਥੇ ਤੇਲ ਜਿਹੜਾ ਚੜਾਉਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਤਸਵੀਰਾਂ ਵਿੱਚ ਵੇਖ ਸਕਦੇ ਹੋ ਆਂਡੇ ਤੱਕ ਇੱਥੇ ਪਏ ਨੇ ਅਤੇ ਖਾਸ ਕਰਕੇ ਪਤਾਸੇ ਜਿਹੜੇ ਇੱਥੇ ਪਏ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ। ਮੌਲੀ ਜਿਹੜੀ ਆ ਗਾਨੇ ਬੰਨੇ ਗਏ ਨੇ। ਮੈਨੂੰ ਲੱਗਦਾ ਵੀ ਸ਼ਾਇਦ ਕਿਸੇ ਭਰਾ ਦਾ ਵਿਆਹ ਨਹੀਂ ਹੁੰਦਾ ਹੋਊਗਾ ਤੇ ਇੱਥੇ ਸ਼ਾਇਦ ਗਾਨੇ ਬੰਨ੍ਹਣ ਦੇ ਨਾਲ ਸ਼ਾਇਦ ਵੀਰ ਦਾ ਵਿਆਹ ਵਿਆਹ ਹੋ ਜਾਊਗਾ। ਵੀਰੇ, ਲੱਗਦਾ ਵੀ ਤੂੰ ਕਿਤੇ ਮੈਰਿਜ ਬਿਊਰੋ ਵਾਲੇ ਜਾ ਕੇ ਵਿਆਹ ਦੀ ਗੱਲਬਾਤ ਕਰ, ਇੱਥੇ ਦਰਖਤਾਂ ਦੇ ਬੰਨ੍ਹਣ ਨਾਲ ਤੇਰਾ ਵਿਆਹ ਨਹੀਂ ਹੋਣਾ, ਕਿਉਂਕਿ ਹੈਰੀ ਜਿਹੜਾ ਕਿ ਨੌਜਵਾਨ ਸਭਾ ਦਾ ਆਗੂ ਆ ਸ਼ਹੀਦ ਭਗਤ ਸਿੰਘ ਦਾ, ਪੂਰਾ ਗਰਮ ਹੋ ਚੁੱਕਿਆ ਵਾ ਤੇ ਉਹਨੇ ਵਾਰਨਿੰਗ ਕਰ ਦਿੱਤੀ ਆ ਵੀ ਜਿਹੜਾ ਵੀ ਬੰਦਾ ਜਾਂ ਜਿਹੜੀ ਵੀ ਬੀਬੀ ਇੱਥੇ ਵੇਖ ਲਿੱਤੀ ਗਈ ਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਅਤੇ ਖੁੰਡੇ ਦੇ ਨਾਲ ਉਸ ਨੂੰ ਪੂਰਾ ਝੰਬਿਆ ਜਾਊਗਾ। ਫਿਰ ਨਾ ਕਿ ਉਹ ਜਲੂਸ ਕੱਢਦਾ ਤੁਹਾਡਾ। ਇਸ ਕਰਕੇ ਅੰਧ ਵਿਸ਼ਵਾਸ ਵਿੱਚ ਨਾ ਜਾਓ। ਲੋਕੀ ਜਿਹੜੇ ਪਖੰਡਵਾਦ ਕਰਦੇ ਨੇ, ਇਸ ਤੋਂ ਬਹੁਤ ਦੂਰ ਰਹੋ।